ਦੋਸਤੋ, Sangram TV ਦੇ ਵਿਸ਼ੇਸ਼ ਪ੍ਰੋਗਰਾਮ 'ਚ ਅੱਜ RTI ਬਾਰੇ ਗੱਲ ਕਰਾਂਗੇ। ਸੂਚਨਾ ਦਾ ਅਧਿਕਾਰ, ਜਿੱਦਾਂ ਤੁਸੀਂ ਜਾਣਦੇ ਆ ਵੀ ਸਾਡੇ ਦੇਸ਼ ਦੇ ਵਿੱਚ ਇੱਕ ਸੂਚਨਾ ਦਾ ਅਧਿਕਾਰ ਆ, ਜਿਹਦੇ ਵਿੱਚ ਆਪਾਂ ਕੋਈ ਵੀ ਸੂਚਨਾ ਜਿਹੜੀ ਆ ਪ੍ਰਾਪਤ ਕਰ ਸਕਦੇ ਆ। ਤੇ ਇਸ ਲਈ ਅਸੀਂ ਕਸ਼ਟ ਦਿੱਤਾ ਹੈ ਪ੍ਰੋਫੈਸਰ ਜੈਪਾਲ ਸਿੰਘ ਉਹਨਾਂ ਨੂੰ, ਜਿਹੜੇ ਉੱਘੇ ਚਿੰਤਕ ਨੇ, ਉਹ ਉੱਤੇ ਅੱਜ ਗੱਲਬਾਤ ਜਿਹੜੀ ਆ ਉਹ ਕਰਾਂਗੇ। ਜਿੱਦਾਂ ਆਪਾਂ ਸਾਰੇ ਜਾਣਦੇ ਹਾਂ ਵੀ ਇਹ ਜਿਹੜਾ ਸੂਚਨਾ ਦਾ ਅਧਿਕਾਰ ਇਹ ਕਦੋਂ ਬਣਿਆ, ਉਹਦੇ ਬਾਰੇ ਵੀ ਪ੍ਰੋਫੈਸਰ ਸਾਹਿਬ ਦੱਸਣਗੇ, ਪਰ ਮੈਂ ਦਰਸ਼ਕਾਂ ਦੇ ਨਾਲ ਇੱਕੋ ਇੱਕ ਸਾਂਝ ਪਹਿਲਾਂ ਪਵਾ ਕੇ ਥੋੜ੍ਹੀ ਜਿਹੀ ਇਹਦੀ ਇੰਟਰੋ ਦੇਣੀ ਚਾਹੁੰਦਾ, ਜਾਣਕਾਰੀ ਦੇਣੀ ਚਾਹੁੰਦਾ ਵੀ ਜਦੋਂ ਜਦੋਂ ਇਹ ਕਾਨੂੰਨ ਬਣਿਆ ਹੀ ਸੀਗਾ, ਉਸ ਵੇਲੇ ਸਰਕਾਰੀ ਵਿਭਾਗ ਦੇ ਮੁਲਾਜ਼ਮਾਂ ਦਾ ਇੱਕ ਸੈਮੀਨਾਰ ਲਗਾਇਆ ਗਿਆ, ਜਿਹਦੇ ਵਿੱਚ ਮੇਰੇ ਇੱਕ ਮਿੱਤਰ ਨੇ ਉੱਥੇ ਹਾਜ਼ਰੀ ਭਰੀ, ਜਿਹਦੇ ਵਿੱਚ ਸਿਖਾਇਆ ਇਹ ਗਿਆ ਵੀ ਆਪਾਂ ਲਾਰਾ ਕਿੱਦਾਂ ਲਾਉਣਾ, ਕਾਗਜ਼ ਕਿਹੜਾ ਕਦੋਂ ਲਾਉਣਾ, ਲਾ ਕੇ ਕਹਿ ਦੇਣਾ ਵੀ ਉਹ ਕਾਗਜ਼ ਤਾਂ ਮਿਲਿਆ ਹੀ ਨਹੀਂ, ਜੇ ਕਿਸੇ ਨੇ ਪੈਸੇ ਨਾਲ ਭੇਜੇ ਆ ਉਹ ਜੀ ਤੁਸੀਂ ਉਹ ਪੈਸੇ ਤੇ ਭੇਜੇ ਹੀ ਨਹੀਂ ਹੈਗੇ। ਮਤਲਬ ਸੈਮੀਨਾਰ ਦੇ ਵਿੱਚ ਲੋਕਾਂ ਨੂੰ ਜਾਣਕਾਰੀ ਦੇਣ ਦੀ ਥਾਂ ਦੇ ਉੱਤੇ ਇਹ ਸਿਖਾਇਆ ਗਿਆ ਵੀ ਤੁਸੀਂ ਲਾਰੇ ਕਿਵੇਂ ਲਾਉਣੇ ਆ। ਹੁਣ ਇੱਕ ਬਹੁਤ ਵੱਡਾ ਜਿਹੜਾ ਹਮਲਾ ਦੁਬਾਰਾ ਤੋਂ ਹੋਣ ਜਾ ਰਿਹਾ, ਉਹਦੇ ਬਾਰੇ ਵੀ ਗੱਲ ਕਰਾਂਗੇ। ਜੀ ਆਇਆਂ ਜੀ ਪ੍ਰੋਫੈਸਰ ਸਾਹਿਬ।
ਬਹੁਤ ਬਹੁਤ ਸ਼ੁਕਰੀਆ ਜੀ ਗਿੱਲ ਸਾਹਿਬ।
ਜਿਵੇਂ ਆਰੰਭ ਦੇ ਵਿੱਚ ਦੱਸਿਆ ਵੀ ਇਹਦੇ ਵਿੱਚ ਥੋੜ੍ਹੀ ਜਿਹੀ ਭੂਮਿਕਾ 'ਚ ਦੱਸ ਦਿਓ ਤੁਸੀਂ ਵੀ ਇਹ ਗਠਨ ਕੀਤਾ ਗਿਆ, ਕਦੋਂ ਕੀਤਾ ਗਿਆ, ਇਹ ਐਕਟ ਕਦੋਂ ਹੋਂਦ ਦੇ ਵਿੱਚ ਆਇਆ, ਤਾਂ ਜੋ ਸਾਡੇ ਦਰਸ਼ਕਾਂ ਨੂੰ ਥੋੜ੍ਹੀ ਜਿਹੀ ਇੱਕ ਸਾਂਝ ਪੈ ਜਾਏ।
ਦਰਅਸਲ ਇਹ ਹੈ ਵੀ ਜਿਹੜਾ ਸੂਚਨਾ ਦਾ ਅਧਿਕਾਰ ਐਕਟ ਹੈ, ਬਣਿਆ ਤਾਂ ਚਾਹੇ 2005 'ਚ ਹੈ, ਪਰ ਇਸ ਤੋਂ ਪਹਿਲਾਂ ਅੱਡ-ਅੱਡ ਮੁਲਕਾਂ ਦੇ ਵਿੱਚ ਅਜਿਹੀਆਂ ਲਹਿਰਾਂ ਚੱਲੀਆਂ ਤੇ ਅਜਿਹੇ ਕਾਨੂੰਨ ਬਣੇ ਵੀ ਤਾਂ ਕਿ ਜਿਹੜੇ ਸਰਕਾਰੀ ਕੰਮਕਾਜ ਕਿਸ ਤਰ੍ਹਾਂ ਹੋ ਰਹੇ ਹੈ, ਉਹਨਾਂ ਦੇ ਵਿੱਚ ਉਹ ਫੈਸਲੇ ਕਿਵੇਂ ਲਏ ਜਾ ਰਹੇ ਹੈ, ਉਹਨਾਂ ਦੇ ਪਿਛਲੇ ਪਾਸੇ ਗੱਲਾਂ ਕੀ ਨੇ, ਉਹ ਆਮ ਲੋਕਾਂ ਨੂੰ ਪਤਾ ਲੱਗ ਸਕਣ। ਤੇ ਜਿਹਨੂੰ ਅਸੀਂ ਲੋਕਤੰਤਰ ਕਹਿੰਦੇ ਹਾਂ, ਅਸਲੀ ਲੋਕਤੰਤਰ ਜਿਹੜਾ ਹੈ ਤਾਂ ਹੀ ਉਹ ਹੁੰਦਾ ਹੈ ਜੇ ਲੋਕਾਂ ਨੂੰ ਹਰ ਗੱਲ ਦਾ ਪਤਾ ਹੋਵੇ ਤੇ ਉਹ ਉਹਨਾਂ ਫੈਸਲਿਆਂ 'ਚ ਭਾਗੀਦਾਰ ਵੀ ਬਣਨ। ਤੇ ਜਦੋਂ ਕਿਤੇ ਹਨੇਰੇ ਦੇ ਵਿੱਚ ਹੀ ਕੋਈ ਫੈਸਲੇ ਅੰਦਰੋਂ ਅੰਦਰੀ ਕਰਕੇ ਲਾਗੂ ਕੀਤੇ ਜਾਂਦੇ ਹੈ ਤੇ ਲੋਕ ਹੈਰਾਨ ਪਰੇਸ਼ਾਨ ਰਹਿ ਜਾਂਦੇ ਵੀ ਕਿੱਥੋਂ ਆ ਗਈ ਇਹ ਗੱਲ, ਕਿਵੇਂ ਆ ਗਈ। ਸੋ ਉਸ ਨੂੰ ਠੀਕ ਕਰਨ ਲਈ ਦੁਨੀਆ ਭਰ ਦੇ ਵਿੱਚ ਇਹ ਗੱਲ ਚੱਲੀ ਹੋਈ ਸੀ। ਸਾਡੇ ਭਾਰਤ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਐਕਟਿਵਿਸਟ ਨੇ, ਕਾਰਕੁਨ ਨੇ, ਉਹ ਇਹਦੇ ਤੇ ਮੰਗ ਕਰਦੇ ਰਹੇ ਵੀ ਸਾਡੇ ਇਹ ਕਾਨੂੰਨ ਬਣਨਾ ਚਾਹੀਦਾ ਇਸ ਤਰ੍ਹਾਂ ਦਾ ਵੀ ਜਿਹੜੇ ਨਾਗਰਿਕ ਹੈ, ਕਿਉਂਕਿ ਉਹ ਵੋਟ ਪਾ ਕੇ ਸਰਕਾਰ ਚੁਣਦੇ ਹੈ, ਉਹ ਸਿਰਫ ਵੋਟ ਪਾਉਣਾ ਹੀ ਉਹਨਾਂ ਦਾ ਅਧਿਕਾਰ ਨਹੀਂ ਗਾ, ਉਹਨਾਂ ਦਾ ਇਹ ਵੀ ਅਧਿਕਾਰ ਹੈ ਵੀ ਜਿਨ੍ਹਾਂ ਨੂੰ ਅਸੀਂ ਚੁਣ ਕੇ ਭੇਜਿਆ ਉਹ ਕੀ ਕਰ ਰਹੇ ਹੈ ਤੇ ਸਰਕਾਰ ਕਿਵੇਂ ਚੱਲ ਰਹੀ ਹੈ, ਜਿਹੜੇ ਸਰਕਾਰ ਨੇ ਕਾਨੂੰਨ ਬਣਾਇਆ ਉਹ ਲਾਗੂ ਕਿਵੇਂ ਹੋ ਰਹੇ ਹੈ ਤੇ ਜਿਹੜੇ ਬਾਕੀ ਮਹਿਕਮੇ ਹੈ ਉਹ ਕਿਵੇਂ ਲੋਕਾਂ ਲਈ ਜਵਾਬਦੇਹ ਨੇ, ਇਹ ਸਾਰੀਆਂ ਗੱਲਾਂ ਦਾ ਲੋਕਾਂ ਨੂੰ ਪਤਾ ਹੋਵੇ।
ਸੋ ਇਹ ਕਾਨੂੰਨ ਉਹਨਾਂ 3-4 ਕਾਨੂੰਨਾਂ ਦਾ ਇੱਕ ਹਿੱਸਾ ਹੈ ਜਿਹੜੀ UPA ਦੀ ਸਰਕਾਰ ਬਣੀ ਪਹਿਲੀ 2000 ਯਾਨੀ ਕਿ 5 ਤੋਂ ਆਪਣੇ 2004 ਤੋਂ ਲੈ ਕੇ 9 ਤੱਕ, ਉਸ ਸਰਕਾਰ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਪ੍ਰਧਾਨ ਮੰਤਰੀ ਦੇ ਥੱਲੇ ਇੱਕ ਕਾਨੂੰਨ ਇਹ ਬਣਿਆ ਜਿਹਨੂੰ ਆਪਾਂ RTI act 2005 ਕਹਿੰਦੇ ਹਾਂ। ਇੱਕ ਕਾਨੂੰਨ RTE ਬਣਿਆ, ਰਾਈਟ ਟੂ ਐਜੂਕੇਸ਼ਨ ਜਿਹੜਾ ਕਾਨੂੰਨ ਹੈ, ਸਿੱਖਿਆ ਦਾ ਅਧਿਕਾਰ ਕਾਨੂੰਨ ਜਾਣੀ 2009। ਇਸ ਤਰ੍ਹਾਂ ਮਨਰੇਗਾ ਕਾਨੂੰਨ ਬਣਿਆ। ਇਸ ਤਰ੍ਹਾਂ ਕਾਫੀ ਸਾਰੀਆਂ ਚੀਜ਼ਾਂ ਲੱਗੀਆਂ ਜਿਹੜੀਆਂ ਕਿ ਕੁਛ ਹੱਦ ਤੱਕ, ਮੈਂ ਨਹੀਂ ਕਹਿੰਦਾ ਵੀ ਉਹਦੇ ਨਾਲ ਕੋਈ ਬਹੁਤ ਵੱਡਾ ਇਨਕਲਾਬ ਆ ਗਿਆ, ਪਰ ਇੱਕ ਗੱਲ ਲੋਕਾਂ ਲਈ ਲੱਗੀ, ਇੱਕ ਖੁੱਲ੍ਹੀ ਖਿੜਕੀ ਉਹਨਾਂ ਵਾਸਤੇ ਬਣੀ ਕਿ ਸਰਕਾਰਾਂ ਦੇ ਅੰਦਰ ਪਾਸੇ ਕੀ ਕੁਛ ਹੈ। ਸੋ ਇਹ ਕਾਨੂੰਨ ਬਣਨ ਤੋਂ ਬਾਅਦ ਜਿਹੜਾ ਹੈ ਉਹ ਬਹੁਤ ਸਾਰੇ ਜਿਹੜੇ ਘਪਲੇ ਹੈ ਅੱਡ ਅੱਡ ਤਰ੍ਹਾਂ ਦੇ ਸਰਕਾਰੀ ਮਹਿਕਮਿਆਂ ਦੇ ਵਿੱਚ ਕਿਸ ਤਰ੍ਹਾਂ ਹੋ ਰਿਹਾ ਹੈ ਤੇ ਜਿਹੜੇ ਸਰਕਾਰੀ ਫੰਡ ਨੇ ਉਹਨਾਂ ਦੀ ਕਿਸ ਤਰ੍ਹਾਂ ਦੁਰਵਰਤੋਂ ਹੋ ਰਹੀ ਹੈ, ਜਿਹੜੀ ਗਵਰਨੈਂਸ ਤੇ ਪਾਲਿਸੀ ਮੈਟਰ ਜਿਹੜੇ ਹੈ ਉਹ ਕਿਵੇਂ ਲਏ ਜਾ ਰਹੇ ਹੈ, ਵਗੈਰਾ ਵਗੈਰਾ। ਇਸ ਤਰ੍ਹਾਂ ਨਾਲ ਕਾਫੀ ਵੱਡੀ ਗਿਣਤੀ ਦੇ ਵਿੱਚ ਇਹ ਇੱਕ ਪਟਾਰਾ ਖੁੱਲ੍ਹਿਆ। ਜਿਹੜੀ ਗੱਲ ਤੁਸੀਂ ਕਹਿ ਕੇ ਹਟੇ ਹੋ ਵੀ ਇਹ ਦੱਸਿਆ ਗਿਆ ਵੀ ਤੁਸੀਂ ਟਰਕਾਉਣੇ ਕਿਵੇਂ ਆ ਲੋਕ ਇਸ ਕਾਨੂੰਨ ਦੇ ਵਿੱਚੋਂ ਲਕੂਨੇ ਕੱਢ ਕੇ, ਉਹ ਇੱਕ ਵੱਖਰਾ ਉਹਦੇ ਲਾਗੂ ਹੋਣ ਦੇ ਨੁਕਸ ਹੈਗੇ ਹੈ, ਪਰ ਕਾਨੂੰਨ ਦੇ ਵਿੱਚ ਜਿਹੜੀਆਂ ਪ੍ਰਾਵਧਾਨ ਹੈ ਵੀ ਜੇ ਕੋਈ ਵੀ ਨਾਗਰਿਕ ਭਾਰਤ ਦਾ, ਕੋਈ ਵੀ ਐਨੀਵਨ, ਉਹ ਸਿਰਫ 10 ਰੁਪਈਏ ਦਾ ਪੋਸਟਲ ਆਰਡਰ ਲਾ ਕੇ ਆਪਣੇ ਹੱਥ ਨਾਲ ਐਪਲੀਕੇਸ਼ਨ ਲਿਖ ਕੇ ਇਹ ਦੇ ਦਿੰਦਾ ਕਿ ਮੈਨੂੰ ਆਹ ਸੂਚਨਾ ਚਾਹੀਦੀ। ਹਾਂ, ਜਿੱਥੋਂ ਉਹ ਸੂਚਨਾ ਮੰਗਦਾ ਉਹ ਸੂਚਨਾ ਉਹਨਾਂ ਨੇ ਬਣਾਉਣੀ ਨਹੀਂ, ਜੋ ਉਹਨਾਂ ਕੋਲ ਸੂਚਨਾ ਹੈਗੀ ਹੈ ਉਪਲਬਧ ਉਹ ਉਹਨਾਂ ਨੇ ਦੇਣੀ ਹੈ। ਇਸ ਦੇ ਤਹਿਤ ਕਾਫੀ ਸਾਰੀਆਂ ਵੱਡੀਆਂ ਵੱਡੀਆਂ ਗੱਲਾਂ ਹੋਈਆਂ। ਇੱਕ ਤੁਸੀਂ ਆਪਾਂ ਸਾਰਿਆਂ ਨੇ ਸੁਣਿਆ ਹੋਊਗਾ ਵੀ ਇੱਕ ਜਿਹੜੀ ਆਦਰਸ਼ ਹਾਊਸਿੰਗ ਸਕੈਮ ਆਇਆ ਸੀਗਾ, ਬਹੁਤ ਬੜਾ ਘੁਟਾਲਾ ਬੰਬੇ ਦੇ ਵਿੱਚ, ਜਿਹੜੀਆਂ ਫੌਜੀਆਂ ਦੀਆਂ ਵਿਧਵਾਵਾਂ ਔਰਤਾਂ ਨੇ ਉਹਨਾਂ ਦੇ ਲਈ ਹਾਊਸਿੰਗ ਦੀ ਸਕੀਮ ਸੀ, ਜਾਂ ਜਿਹੜੇ ਸਾਬਕਾ ਫੌਜੀ ਪੁਰਾਣੇ ਵੱਡੇ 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 ਜਿਹੜੇ ਵੈਟਰਨ ਨੇ ਉਹਨਾਂ ਵਾਸਤੇ ਵੀ ਉਹਨਾਂ ਨੂੰ ਸਸਤੇ ਮਕਾਨ ਦਿੱਤੇ ਜਾ ਸਕਣ। ਉਹ ਜਿਹੜੇ ਹੈ ਉਹਨਾਂ ਨੂੰ ਬਹੁਤ ਸਾਰੇ ਜਿਹੜੇ ਬਿਊਰੋਕਰੈਟ ਹੈ, ਫੌਜ ਦੇ ਵੱਡੇ ਵੱਡੇ ਅਫਸਰ ਤੇ ਪੋਲੀਟੀਸ਼ੀਅਨ ਰਲ ਕੇ ਉਹ ਸਕੀਮ ਵਾਲੀ ਜਿਹੜੀ ਸੁਸਾਇਟੀ ਬਣੀ ਸੀਗੀ, ਉਹ ਫਲੈਟ ਬਣੇ ਸੀ, ਉਹ ਆਪ ਹੜੱਪ ਗਏ ਸੀ। RTI ਦੇ ਕਾਨੂੰਨ ਦੇ ਤਹਿਤ ਫਿਰ ਉਹ ਸਾਰਾ ਜਿਹੜਾ ਹੈ ਉਹਦਾ ਖੁਲਾਸਾ ਹੋਇਆ ਤੇ ਉਹ ਸੁਸਾਇਟੀ ਦੇ ਵਿੱਚੋਂ ਉਹਨਾਂ ਨੂੰ ਕੱਢਣਾ ਪਿਆ ਤੇ ਉੱਥੋਂ ਦੇ ਮੁੱਖ ਮੰਤਰੀ ਨੂੰ ਇਸ ਗੱਲ ਲਈ ਅਸਤੀਫਾ ਤੱਕ ਦੇਣਾ ਪਿਆ, ਯਾਨੀ ਐਡੀ ਵੱਡੀ ਤਾਕਤ ਬਣ ਗਈ ਇਹ RTI ਕਾਨੂੰਨ।
ਇਸੇ ਤਰ੍ਹਾਂ ਨਾਲ ਅਸੀਂ ਜਿਹੜੇ ਲੋਨ, ਬੈਂਕਾਂ ਲੋਨ ਦਿੰਦੀਆਂ ਨੇ ਅਮੀਰਾਂ ਨੂੰ, ਬੜਿਆਂ ਬੜਿਆਂ ਨੂੰ, ਉਹ ਲੋਨ ਜਿਹੜੇ ਹੈ ਰਾਈਟ ਆਫ ਕਰਤੇ ਜਾਂਦੇ ਆ। ਇਹ ਕਹਿ ਦਿੱਤਾ ਜਾਂਦਾ ਵੀ ਇਹ NPA ਹੋ ਗਏ, ਨਾਨ ਪਰਫਾਰਮਿੰਗ ਐਸੈਟ ਹੋ ਗਏ, ਉਹਨਾਂ ਖਾਤਿਆਂ 'ਚ ਪਾ ਕੇ, ਵੱਟੇ ਖਾਤੇ 'ਚ ਪਾ ਕੇ ਉਹ ਲਈਆ ਬਈਆ ਕਰ ਜਾਂਦੀਆਂ ਨੇ ਬੈਂਕਾਂ। ਤੇ RBI ਤੋਂ ਲੋਕਾਂ ਨੇ ਇਸ RTI ਦੇ ਵਿੱਚ ਮੰਗਿਆ, ਪਹਿਲਾਂ ਬੜੀਆਂ ਇਹਦੇ ਝੜਕੇ ਆਏ, ਸੁਪਰੀਮ ਕੋਰਟ ਤੱਕ ਵੀ ਗੱਲਾਂ ਗਈਆਂ, ਤੇ ਪਰ ਅਲਟੀਮੇਟਲੀ ਕਈ ਵਾਰੀ ਸਾਡੇ ਕੋਲ ਲੋਕਾਂ 'ਚ ਇਹ ਸੂਚਨਾ ਆਈ ਵੀ ਜਿਹੜਾ ਲੋਕਾਂ ਦਾ ਬੈਂਕਾਂ 'ਚ ਪੈਸਾ ਹੈ ਕਿਵੇਂ ਇਹ ਕਾਰਪੋਰੇਟ ਅਦਾਰਿਆਂ ਨੂੰ ਲੁਟਾਇਆ ਜਾਂਦਾ ਹੈ, ਇਹ ਵੀ RTI ਕਾਨੂੰਨ ਨੇ ਇਹਨੂੰ ਨੰਗਾ ਕੀਤਾ। ਇਸੇ ਤਰ੍ਹਾਂ ਨਾਲ ਜਿਹੜੀਆਂ ਭਲਾਈ ਸਕੀਮਾਂ ਨੇ, ਭਲਾਈ ਸਕੀਮਾਂ ਦੇ ਵਿੱਚ PDS system ਹੈਗਾ, ਸਾਡੀ ਮਨਰੇਗਾ ਸਕੀਮ ਹੈ, ਤੇ ਜਿਹੜੀਆਂ ਵੀ ਇਹ ਸਕੀਮਾਂ ਨੇ ਇਹਨਾਂ ਦੇ ਵਿੱਚ ਕਿਵੇਂ ਜਾਲੀ ਰੋਸਟਰ ਬਣਾ ਕੇ ਮਨਰੇਗਾ ਦੇ ਵਿੱਚ ਉਹ ਬੰਦੇ ਧਰਤੀ ਤੇ ਹੋਂਦ 'ਚ ਹੀ ਹੈ ਨਹੀਂ ਜਿਨ੍ਹਾਂ ਦੇ ਨਾਂ ਦੇ ਉੱਤੇ ਉਹਨਾਂ ਦੀਆਂ ਦਿਹਾੜੀਆਂ ਪਾਈਆਂ ਜਾਂਦੀਆਂ ਨੇ, ਹੋਰ ਹੈ, ਤੇ ਜਿਹੜਾ ਸਰਕਾਰੀ ਖਜ਼ਾਨਾ ਹੈ ਉਹਨੂੰ ਬੜਾ ਵੱਡੀ ਪੱਧਰ ਦੇ ਉੱਤੇ ਚੂਨਾ ਲਾਇਆ ਜਾਂਦਾ ਹੈ। ਉਹ ਵੀ ਇਸ RTI ਦੇ ਕਾਨੂੰਨ ਨੇ ਇਹਨੂੰ ਨੰਗਾ ਕੀਤਾ ਹੈ ਬਹੁਤ ਸਾਰੀਆਂ ਥਾਵਾਂ ਤੇ। ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਜਿਹੜੇ ਹੈ, ਨੋਟਬੰਦੀ ਜਿਹੜੀ ਹੈ, ਨੋਟਬੰਦੀ ਦੇ ਉੱਤੇ ਪੁੱਛ ਲਿਆ ਵੀ ਜਦੋਂ RBI ਨੂੰ ਪੁੱਛਿਆ ਗਿਆ ਵੀ RBI ਨੇ ਨੋਟਬੰਦੀ ਦਾ ਫੈਸਲਾ ਕਰਨ ਲਈ ਕਿੱਥੇ ਕਿੱਥੇ ਕਿਹੜੀਆਂ ਨੋਟਿੰਗਸ ਆਈਆਂ, ਕਿੱਥੋਂ ਪ੍ਰਪੋਜ਼ਲ ਚੱਲੀ, ਕੀ ਹੋਇਆ, ਤਾਂ ਇਹਦੇ 'ਚ ਇਹ ਖੁਲਾਸਾ ਹੋਇਆ ਵੀ RBI ਇਸ ਫੈਸਲਾ ਲੈਣ ਦੇ ਵਿੱਚ ਕਿਤੇ ਵੀ ਉਹਨੂੰ ਸ਼ਾਮਲ ਨਹੀਂ ਸੀ ਕੀਤਾ ਗਿਆ। ਯਾਨੀ ਐਡੇ ਵੱਡੇ ਫੈਸਲੇ, ਅਰਬਾਂ ਕਰੋੜਾਂ ਲੋਕ ਜਿਹੜੇ ਆ ਉਹ ਫਾਹੇ ਟੰਗ ਤੇ ਉਹਨਾਂ ਦੇ ਆਪਦੇ ਪੈਸੇ ਮਿੱਟੀ ਹੋ ਗਏ ਰਾਤੋਂ ਰਾਤ, ਤੇ ਫੈਸਲਾ ਜਿਹੜਾ ਹੈ ਉਹ ਜਿਹੜੀਆਂ ਸੰਸਥਾਵਾਂ ਨੇ ਫੈਸਲਾ ਲੈਣਾ ਹੁੰਦਾ ਉਹ ਲੈ ਹੀ ਨਹੀਂ ਸਕੇ। ਫਿਰ ਕਿੰਨਾ ਪੈਸਾ ਆ ਗਿਆ ਦੁਬਾਰਾ ਉਹਦੇ ਉੱਤੇ ਵੀ, ਤੇ ਜਿਹੜੇ ਉਹ ਉਹਦੇ ਨਿਸ਼ਾਨੇ ਦੱਸੇ ਗਏ ਸੀ ਵੀ ਇਹਦੇ ਨਾਲ ਕਾਲਾ ਧਨ ਖਤਮ ਹੋ ਜਾਊਗਾ, ਇਹਦੇ ਨਾਲ ਅੱਤਵਾਦ ਦੀ ਜਿਹੜੀ ਹੈ ਕਮਰ ਟੁੱਟ ਜਾਊਗੀ, ਉਹ ਸਾਰੀਆਂ ਚੀਜ਼ਾਂ ਪਬਲਿਕ ਡੋਮੇਨ 'ਚ ਆਉਂਦੀਆਂ ਗਈਆਂ। ਇਹ ਠੀਕ ਹੈ ਵੀ ਢੀਠ ਹੈ ਸਰਕਾਰ, ਨਾ ਮੰਨੇ, ਪਰ ਲੋਕਾਂ 'ਚ ਇੱਕ ਗੱਲ ਜਾਂਦੀ ਰਹੀ ਵੀ ਇਹ ਜਿਹੜਾ ਸਾਰਾ ਕੁਝ ਹੈ ਇਹ ਸਾਨੂੰ ਮਤਲਬ ਤੰਗ ਕਰਨ ਦੇ ਲਈ ਹੀ ਹੋਇਆ ਹੈਗਾ। ਇਸੇ ਤਰ੍ਹਾਂ ਨਾਲ ਇੱਕ ਵੀ ਅੱਡ ਅੱਡ ਜਿਹੜੀਆਂ ਦਵਾਈਆਂ ਨੇ, ਜਿਹੜੀਆਂ ਬਿਮਾਰੀਆਂ ਤੋਂ ਸਟੰਟ ਪੈਂਦੇ ਆ, ਹੋਰ ਚੀਜ਼ਾਂ ਨੇ, ਉਹਨਾਂ ਦੀਆਂ ਪ੍ਰਾਈਸਿਸ ਕੀ ਨੇ, ਉਹਨਾਂ ਦੀਆਂ ਕੀਮਤਾਂ ਕੀ ਨੇ, ਉਹਦੇ ਉੱਤੇ ਵੀ RTI ਦੇ ਵਿੱਚ ਖੁਲਾਸਾ ਹੋਇਆ ਵੀ ਜਿਹੜੇ ਸਟੰਟ ਲੱਖਾਂ 'ਚ ਪੈਂਦੇ ਆ ਉਹ ਤਾਂ ਕੁਝ ਹਜ਼ਾਰਾਂ ਦੇ ਆ। ਤੇ ਫਿਰ ਉਹ ਕਾਫੀ ਹੱਦ ਤੱਕ ਉਹਦੇ ਤੇ ਰੌਲਾ ਵੀ ਪਿਆ, ਤੇ ਕੁਝ ਥਾਵਾਂ ਦੇ ਉੱਤੇ ਉਹ ਲੋਕਾਂ ਨੂੰ ਕਿਸੇ ਹੱਦ ਤੱਕ ਠੀਕ ਕੀਮਤ ਤੇ ਮਿਲਣੇ ਵੀ ਸ਼ੁਰੂ ਹੋਏ, ਪਰ ਅਜੇ ਵੀ ਉਹ ਘਪਲਾ ਜਾਰੀ ਹੈ। ਯਾਨੀ ਲੋਕਾਂ 'ਚ ਇੱਕ ਚਾਨਣ ਜ਼ਰੂਰ ਹੋਇਆ ਉਹਦੇ ਨਾਲ। ਇਸ ਤਰ੍ਹਾਂ ਨਾਲ ਜਿਹੜੀ ਹੈ ਬਹੁਤ ਸਾਰੇ ਹੋਰ ਬਹੁਤ ਸਾਰੀਆਂ ਬਹੁਤ ਅਨੇਕਾਂ ਗੱਲਾਂ ਨੇ।
ਤੁਹਾਡੀ ਗੱਲ ਦੇ ਵਿੱਚ ਮੈਂ ਵਾਧਾ ਕਰਦੇ ਹਾਂ, ਆਪਣੇ ਪ੍ਰਵਿੰਦਰ ਕਿਤਨਾ ਹੁਣੀ ਆ, ਉਹਨਾਂ ਨੇ ਭਗਤ ਸਿੰਘ ਉਹਨਾਂ ਦਾ ਜਦੋਂ 100ਵਾਂ ਜਨਮ ਦਿਨ ਮਨਾਇਆ ਗਿਆ ਸੀ ਖਟਕੜ ਕਲਾਂ ਦੇ ਵਿੱਚ, ਉਹਦੀ RTI ਰਾਹੀਂ ਜਾਣਕਾਰੀ ਲਈ, ਤਾਂ ਉਹਦੇ ਵਿੱਚ ਵੀ ਵੱਡੇ ਘਪਲੇ ਜਿਹੜੇ ਆ ਉਹ ਨੰਗੇ ਉਹਨਾਂ ਨੇ ਕੀਤੇ ਸੀਗੇ।
ਦੂਜਾ
ਇਸੇ ਤਰ੍ਹਾਂ ਉਹਨਾਂ ਨੇ ਪ੍ਰਵਿੰਦਰ ਕਿਤਨਾ ਉਹਨਾਂ ਦਾ ਕਾਫੀ ਕੰਮ ਆ। ਮੇਰਾ ਆਪਣਾ ਇੱਕ ਨਿੱਜੀ ਤਜਰਬਾ ਹੋਇਆ, ਮੈਂ BSNL ਤੋਂ ਪੁੱਛਿਆ ਵੀ ਆਪਣੇ ਇਸ ਤਹਿਸੀਲ ਚ ਫਲਾਨੀ ਦੇ ਵਿੱਚ ਵੀ ਖੰਭੇ ਕਿੰਨੇ ਆ।
ਜੀ
ਉਹਨਾਂ ਨੇ ਮੈਨੂੰ 5 ਲੱਖ ਤੇ ਫਲਾਨੇ ਲੱਖ, ਮਤਲਬ 5 ਲੱਖ ਤੋਂ ਵੱਧ ਦੀ ਰਕਮ ਦਾ ਮੈਂ ਇੱਕ ਭੇਜ ਦਿੱਤਾ ਕਲੰਦਰਾ ਵੀ ਇਹ ਪੈਸੇ ਜਮ੍ਹਾਂ ਕਰਾਓ ਤੇ ਫਿਰ ਅਸੀਂ ਤੁਹਾਨੂੰ ਦੱਸਾਂਗੇ।
ਹਾਂ,
ਉਹਨਾਂ ਨੂੰ ਇਹ ਪਤਾ ਹੀ ਨਹੀਂ ਵੀ ਇਹ ਪੈਸੇ ਜਿਹੜੇ ਆ, ਮਤਲਬ ਕੋਲੋਂ ਕੋਈ ਸੂਚਨਾ ਕ੍ਰੀਏਟ ਨਹੀਂ ਕੀਤੀ ਜਾਣੀ ਚਾਹੀਦੀ ਹੁੰਦੀ ਹੈਗੀ। ਜਿਹੜੀ ਤੁਹਾਡੀ ਅਲਮਾਰੀ ਦੇ ਵਿੱਚ ਲੁਕੀ ਚੀਜ਼ ਆ ਉਹੀ ਤੁਸੀਂ ਉਹਦੀ ਕਾਪੀ ਦੇਣੀ ਆ ਜੋ ਤੁਹਾਡੇ ਅੰਦਰ ਪਿਆ ਆ। ਇਹ ਇੱਥੋਂ ਤੱਕ ਮਤਲਬ ਸਿਖਲਾਈ ਜਿਹੜੀ ਆ ਮੁਲਾਜ਼ਮਾਂ ਨੂੰ ਦਿੱਤੀ ਜਾਂਦੀ ਰਹੀ ਆ ਵੀ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਜੀ। ਹੁਣ ਇਹਦੇ ਵਿੱਚ ਕਿਹੜੀਆਂ ਚੀਜ਼ਾਂ ਦੇ ਵਿੱਚ ਹੁਣ ਉਹਨਾਂ ਨੇ ਇਹਨਾਂ ਵਿੱਚ ਨਵਾਂ ਕੀ ਲਿਆਂਦਾ, ਉਹਦੇ ਬਾਰੇ ਦਰਸ਼ਕਾਂ ਨਾਲ ਥੋੜ੍ਹੀ ਜਿਹੀ ਸਾਂਝ ਪਾਇਓ।
ਮੈਂ ਇੱਕ ਇਹ ਗੱਲ ਕਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਮੈਂ ਪਹਿਲੀ ਗੱਲ ਨੂੰ ਹੋਰ ਤਰ੍ਹਾਂ ਕਹਿਣਾ ਚਾਹੁੰਦਾ। ਅਸਲ 'ਚ ਇਸ ਕਾਨੂੰਨ ਦੇ ਪਿੱਛੇ ਦੀ ਜਿਹੜੀ ਭਾਵਨਾ ਹੈ, ਹਮੇਸ਼ਾ ਹੀ ਕਾਨੂੰਨ ਦੀ ਇੱਕ ਹੁੰਦੀ ਹੈ ਲੈਟਰ, ਇੱਕ ਹੁੰਦੀ ਹੈ ਸਪਿਰਿਟ। ਇੱਕ ਤਾਂ ਜਾਣੀ ਕਿ ਲਿਖਤੀ ਸ਼ਬਦ ਜਿਹੜੇ ਹੈ ਉਹ ਨੇ, ਇੱਕ ਉਹਨਾਂ ਸ਼ਬਦਾਂ ਦੇ ਪਿੱਛੇ ਦੀ ਭਾਵਨਾ ਜਿਹੜੀ ਹੈ। ਇਹ ਸਾਰੇ ਕਾਨੂੰਨ ਦੀ ਸਮੁੱਚੀ ਜਿਹੜੀ ਭਾਵਨਾ ਹੈ ਉਹ ਇਹ ਹੈ ਵੀ ਜਿਹੜਾ ਤਾਂ ਪੁਰਾਣਾ ਸਮਾਨ ਪਿਆ ਹੈਗਾ ਉਹ ਤਾਂ ਲੋਕਾਂ ਨੂੰ ਮਿਲ ਜੇ RTI ਕਾਨੂੰਨ ਦੇ ਤਹਿਤ। ਅੱਗੋਂ ਵਾਸਤੇ ਜਿੰਨੇ ਵੀ ਸਰਕਾਰੀ ਮੰਤਰਾਲੇ ਹੈਗੇ ਹੈ, ਮਹਿਕਮੇ ਹੈਗੇ ਹੈ, ਬਾਕੀ ਜਿਹੜੀਆਂ ਸਰਕਾਰੀ ਸੰਸਥਾਵਾਂ ਹੈਗੀਆਂ ਨੇ, ਉਹ ਆਪਣੀ ਵੈਬਸਾਈਟ ਦੇ ਰਾਹੀਂ ਜਾਂ ਬਾਕੀ ਲੋਕਾਂ ਨੂੰ ਦੇ ਕੇ ਉਹਨਾਂ ਕੋਲ ਚਾਨਣ ਹੋਵੇ ਬਿਲਕੁਲ ਚੰਗੀ ਤਰ੍ਹਾਂ। ਹੁਣ ਹੋਇਆ ਇਹ ਜਿਵੇਂ ਤੁਸੀਂ ਦੱਸ ਰਹੇ ਹੋ ਇਸੇ ਤਰ੍ਹਾਂ ਨਾਲ ਇਹ ਦੱਸਣ ਦੀ ਬਜਾਏ ਲੁਕਾਉਣ ਦੀ ਟੈਂਡੈਂਸੀ ਜਿਹੜੀ ਜ਼ਿਆਦਾ ਬਣ ਗਈ ਤੇ ਬਹੁਤ ਸਾਰੇ ਮਹਿਕਮਿਆਂ ਦੇ ਵਿੱਚ ਤਾਂ ਕਈ ਵਾਰ ਜਿਹੜੇ ਉਹਨਾਂ ਦੇ ਮੁਖੀ ਨੇ ਉਹ 5 ਸਾਲ ਪਹਿਲਾਂ ਰਿਟਾਇਰ ਹੋ ਗਿਆ, ਅੱਜ ਵੀ ਉਹਨਾਂ ਦੀ ਵੈਬਸਾਈਟ ਤੇ ਉਹੀ ਤੁਰਿਆ ਫਿਰਦਾ। ਯਾਨੀ ਕੋਈ ਜਿਹੜੀ ਉਹਦੀ ਭਾਵਨਾ ਹੈ ਵੀ ਲੋਕਾਂ ਦੇ ਕੋਲ ਹੋਵੇ ਇਹ ਗੱਲ ਵੀ ਆਹ ਕੀ ਹੈ ਤੇ ਕਿਹਦੇ ਕੋਲ ਅਸੀਂ ਜਾਣਾ ਹੈ, ਕਿਹੜੀ ਗੱਲ ਲਈ ਕਿਹਦੇ ਕੋਲ ਅਸੀਂ ਅਪੀਲ ਕਰ ਸਕਦੇ ਹਾਂ, ਕੱਖ ਨਹੀਂ। ਸੋ ਜਿਹੜੀ ਗੱਲ ਹੈ, ਇਸ ਕਾਨੂੰਨ ਦੇ ਤਹਿਤ ਸਿਰਫ 10 ਰੁਪਈਆਂ ਦਾ ਪੋਸਟਲ ਆਰਡਰ ਲਾ ਕੇ ਕੋਈ ਵੀ ਬੰਦਾ ਸੂਚਨਾ ਮੰਗ ਸਕਦਾ। ਜਿਹੜਾ ਤੁਹਾਨੂੰ ਕਿਹਾ ਉਹ ਇੱਕ ਮਹੀਨੇ ਦੇ ਵਿੱਚ ਵਿੱਚ ਸੂਚਨਾ ਦੇਣੀ ਹੈ। ਜੇ ਇੱਕ ਪਹਿਲੀ ਜਿੱਥੋਂ ਜਿਹਨੂੰ ਪਬਲਿਕ PIO ਕਹਿੰਦੇ ਆ ਆਪਾਂ, ਪਬਲਿਕ ਇਨਫੋਰਮੇਸ਼ਨ ਆਫੀਸਰ, ਉਹ ਜਿਹੜਾ ਹਰੇਕ ਮਹਿਕਮੇ ਦਾ ਬਣਿਆ ਹੋਇਆ ਆਪੋ ਆਪਣਾ PIO, ਉਹ ਜੇ ਉਹ ਨਹੀਂ ਦਿੰਦਾ ਜਾਂ ਅਧੂਰੀ ਦੇ ਦਿੰਦਾ ਤਾਂ ਤੁਸੀਂ ਉਹਦੀ ਫਸਟ ਅਪੀਲ ਪਾ ਸਕਦੇ ਹੋ ਉਸੇ ਮਹਿਕਮੇ ਕੋਲ। ਫਿਰ ਜੇ ਉਹ ਵੀ ਨਹੀਂ ਦਿੰਦਾ ਜਾਂ ਗਲਤ ਦੇ ਦਿੰਦਾ ਜਾਂ ਥੋੜ੍ਹੀ ਦਿੰਦਾ ਜਾਂ ਪੂਰੀ ਨਹੀਂ ਦਿੰਦਾ, ਤਾਂ ਤੁਸੀਂ ਉਹਦੀ ਜਿਹੜੀ ਸੀ ਆਪਣਾ ਇਨਫੋਰਮੇਸ਼ਨ ਕਮਿਸ਼ਨ ਹੈ ਹਰ ਇੱਕ ਸੂਬੇ ਦਾ ਬਣਿਆ ਹੋਇਆ, ਉਹਦੇ ਕੋਲ ਜਾ ਸਕਦੇ। ਸੋ ਉਹਨੂੰ ਸੈਕੰਡ ਅਪੀਲ ਕਹਿੰਦੇ ਆ ਆਪਾਂ।
ਉਹਦੇ 'ਚ ਇਨਫੋਰਮੇਸ਼ਨ ਬਹੁਤੀ ਜਿਹੜੀ ਲੁਕਾਉਂਦੇ ਹੈ, ਉਹ ਇਹ ਕਹਿ ਕੇ ਲੁਕੋ ਲੈਂਦੇ ਸੀ ਵੀ ਇਹ ਕਿਸੇ ਦੀ ਨਿੱਜੀ ਹੈ, ਇਹ ਨਿੱਜੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਨਹੀਂ ਕਰ ਸਕਦੇ। ਉਹ ਜਿਹੜੀ ਹੈ ਉਹ ਕਾਨੂੰਨ ਦੀ ਧਾਰਾ ਜਿਹੜੀ ਹੈ RTI act ਦੀ ਧਾਰਾ 8J ਹੈ, ਉਹ 8J ਦੇ ਤਹਿਤ ਨਿੱਜੀ ਜਾਣਕਾਰੀ ਦਿੱਤੀ ਨਹੀਂ ਜਾ ਸਕਦੀ, ਕੁਝ ਹਾਲਤਾਂ 'ਚ ਦਿੱਤੀ। ਸਰਬਜੀਤ ਉਹਨਾਂ ਦੀ ਜਾਣਕਾਰੀ ਲੈਣੀ ਚਾਹੁੰਦਾ ਤਾਂ ਮੈਂ ਇਹ ਦੱਸਾਂ ਵੀ ਇਹਦੀ ਪਬਲਿਕ ਵਾਸਤੇ ਕਿੰਨੀ ਲੋੜ ਹੈ ਇਸ ਜਾਣਕਾਰੀ। ਮੈਂ ਇਹ ਸਿੱਧ ਕਰਾਂ ਹੁਣ ਉਹ ਜਿਹੜਾ ਜਾਣਕਾਰੀ ਦੇਣ ਵਾਲਾ ਹੈ ਜਾਂ ਅੱਗੋਂ ਕਮਿਸ਼ਨ ਹੈ, ਉਹ ਇਸ ਗੱਲ ਨਾਲ ਮੰਨਦਾ ਹੈ ਕਿ ਨਹੀਂ ਮੰਨਦਾ ਵੱਖਰੀ ਗੱਲ, ਜਿਹੜੀ ਮੈਂ ਮੰਗ ਸਕਦਾ ਤੇ ਉਹ ਦਿੱਤੀ ਵੀ ਜਾ ਸਕਦੀ ਹੈ। ਇੱਧਰ ਹੁਣ ਜਿਹੜੀ ਚੀਜ਼ ਹੈ ਜਿਹੜਾ ਹੁਣ ਇਹਨਾਂ ਨੇ ਕੀਤਾ, ਇਹਨਾਂ ਨੇ ਦੋ ਗੱਲਾਂ ਕਰਤੀਆਂ। ਇੱਕ ਤਾਂ 2019 ਦੇ ਵਿੱਚ ਇਹਨਾਂ ਨੇ ਕੁਝ ਤਰਮੀਮਾਂ ਕੀਤੀਆਂ ਨੇ ਵੀ ਜਿਹੜੇ ਇਨਫੋਰਮੇਸ਼ਨ ਕਮਿਸ਼ਨਰ ਲਾਉਣੇ ਹੈ ਜਾਂ ਚੀਫ ਇਨਫੋਰਮੇਸ਼ਨ ਕਮਿਸ਼ਨਰ ਲਾਉਣੇ ਆ ਸਟੇਟਾਂ ਦੇ ਵਿੱਚ ਜਾਂ ਆਲ ਇੰਡੀਆ ਲੈਵਲ ਤੇ, ਉਹਨਾਂ ਦੀਆਂ ਸੇਵਾ ਸ਼ਰਤਾਂ ਬਦਲਤੀਆਂ, ਜਾਣੀ ਉਹ ਸਰਕਾਰ ਦੇ ਇੰਨਾ ਅਧੀਨ ਕਰਤੇ ਕਿ ਉਹ ਇੰਡੀਪੈਂਡੈਂਟਲੀ ਸਰਕਾਰ ਵਿਰੁੱਧ ਫੈਸਲੇ ਦੇ ਹੀ ਨਹੀਂ ਸਕਦੇ। ਇੱਕ ਤਾਂ ਇਹ ਮਾੜੀ ਗੱਲ ਇਹ ਕਰਤੀ, ਉਹਦੀ ਜਾਨ ਇਹ ਕਰਤੀ 2019 'ਚ। ਦੂਜੀ ਗੱਲ ਇਹ ਕਰ ਦਿੱਤੀ ਵੀ ਬਹੁਤ ਸਾਰੀਆਂ ਸੂਬਾ ਸਰਕਾਰਾਂ ਤੇ ਕੇਂਦਰ ਸਰਕਾਰ ਇਹਨਾਂ ਦੀ ਭਰਤੀ ਹੀ ਨਹੀਂ ਕਰਦੇ। ਆ ਪਿੱਛੇ ਜੇ ਹਫ਼ਤਾ ਕੁ ਪਹਿਲਾਂ ਮਾਨਯੋਗ ਸੁਪਰੀਮ ਕੋਰਟ ਨੇ ਹਦਾਇਤ ਕੀਤੀ ਹੈ ਵੀ ਤੁਸੀਂ ਇਹਨਾਂ ਦੀ ਭਰਤੀ ਕਰੋ, ਬੰਦੇ ਇਹ ਪੋਸਟਾਂ ਤਾਂ ਪੂਰੀਆਂ ਕਰੋ। ਤੀਜੀ ਗੱਲ ਇਹਦੇ ਵਿੱਚ ਦਿੱਕਤ ਇਹ ਆ ਗਈ ਕਿ ਵੀ ਜਿਹੜੀ ਲੋਕਾਂ ਨੇ ਸੂਚਨਾ ਮੰਗੀ ਹੋਈ ਹੈ, ਉਹ ਸੂਚਨਾ ਦੇ ਜਿਹੜੇ ਕੇਸ ਨੇ ਉਹਨਾਂ ਦੀ ਗਿਣਤੀ ਵੀ ਜਿਹੜੀਆਂ ਸਾਡੀਆਂ ਦੇਸ਼ ਦੀਆਂ ਬਾਕੀ ਅਦਾਲਤਾਂ ਵਾਂਗੂ ਕਰੋੜਾਂ 'ਚ, ਮਤਲਬ ਜਿਵੇਂ ਬਾਕੀ ਅਦਾਲਤਾਂ 'ਚ ਕਰੋੜਾਂ 'ਚ ਕੇਸ ਪਏ ਹੈ, ਤੇ ਇਹਨਾਂ ਦੇ ਵੀ ਕੇਸ ਜਿਹੜੇ ਹੈ ਹਜ਼ਾਰਾਂ ਲੱਖਾਂ 'ਚ ਹੈ ਅੱਡ ਅੱਡ ਥਾਵਾਂ। ਸੋ ਜਾਣੀ ਇੰਨਾ ਕੰਮ ਪਿਆ ਹੈਗਾ ਵੀ ਜੇ ਉਹਨਾਂ ਨੂੰ ਪੂਰੀ ਭਰਤੀ ਵੀ ਕਰ ਲੈਣ ਤਾਂ ਵੀ ਨਹੀਂ ਛੇਤੀ ਨਿਬੜਨਾ। ਜਿਹੜਾ ਕਾਨੂੰਨ ਇਹ ਕਹਿੰਦਾ ਵੀ ਇੱਕ ਮਹੀਨੇ 'ਚ ਸੂਚਨਾ ਦੇਣੀ ਹੈ, ਦੂਜੀ ਜਿਹੜੀ ਹੈ ਗਾਹਾਂ ਫਿਰ ਥੋੜ੍ਹੇ ਸਮੇਂ 'ਚ ਦੇਣੀ, ਜਿਹੜੀ ਸਮਾਂਬੱਧ ਸੂਚਨਾ ਹੈ ਉਹ ਸੂਚਨਾ ਜੋ ਹੈ ਜਿਹਾ ਇੱਕ ਢਾਂਚਾ ਬਣਾਤਾ, ਉਹਦੇ ਵਿੱਚ ਉਹ ਸੂਚਨਾ ਵੇਲੇ ਨਾਲ ਕੀ ਉਹ ਕਵੇਲੇ ਨਾਲ ਵੀ ਨਹੀਂ ਮਿਲਣ ਦੇ ਚਾਂਸ ਰਹੇ। ਮਤਲਬ ਇਹ ਹੋ ਗਿਆ। ਜਿਹੜੀ ਹੁਣ ਗੱਲ ਕੀਤੀ ਹੈ ਉਹ ਇਹ ਹੈ ਕਿ ਸਰਕਾਰ ਨੇ ਇੱਕ ਨਵਾਂ ਕਾਨੂੰਨ ਬਣਾਤਾ, ਜਿਹਨੂੰ ਕਹਿੰਦੇ ਹਾਂ ਅਸੀਂ ਜਿਹੜਾ ਪਰਸਨਲ ਜਿਹੜਾ ਡਾਟਾ ਪ੍ਰੋਟੈਕਸ਼ਨ ਐਕਟ ਹੈਗਾ, ਵੀ ਮੇਰੀ ਜਿਹੜੀ ਪਰਸਨਲ ਡਾਟਾ ਹੈਗਾ, ਮੇਰੀ ਪਰਸਨਲ ਸੂਚਨਾ ਜਿਹੜੀ ਉਹਦੀ ਪ੍ਰੋਟੈਕਸ਼ਨ ਕਰਨੀ ਹੈ ਮੇਰੇ ਡਾਟੇ। ਈਵਨ ਮੈਂ ਉਹ ਕਾਨੂੰਨ ਜਿਹੜਾ ਹੈ ਉਹਦੀ 44(3) ਧਾਰਾ ਹੈ ਉਸ ਕਾਨੂੰਨ, ਉਸ ਦੇ ਮੁਤਾਬਕ ਮੇਰੀ ਜਿਹੜੀ ਸੂਚਨਾ ਕਿਸੇ ਨੂੰ ਨਹੀਂ ਦਿੱਤੀ ਜਾ ਸਕਦੀ, ਮੇਰਾ ਪਰਸਨਲ ਡਾਟਾ ਹੈਗਾ, ਉਹਦੀ ਪ੍ਰੋਟੈਕਸ਼ਨ ਕਰਨੀ ਹੈ ਸਰਕਾਰ ਨੇ। ਯਾਨੀ ਲੱਗਦਾ ਇਹ ਹੈ ਵੀ ਮੇਰੀ ਪ੍ਰੋਟੈਕਸ਼ਨ ਕਰ ਰਹੀ ਹੈ ਸਰਕਾਰ, ਕਹਿਣ ਨੂੰ ਤਾਂ ਇਹ ਹੈ, ਪਰ ਇਸ ਬਹਾਨੇ ਨਾਲ ਜੋ ਲੋਕਾਂ ਦਾ ਅਧਿਕਾਰ ਹੈਗਾ ਸੂਚਨਾ ਲੈਣ ਦਾ, ਉਹ ਉਹਨੂੰ ਕਿੱਲ ਕਰਤਾ, ਉਹਨੂੰ ਮਾਰ ਦਿੱਤਾ। ਉਹਦੇ ਨਾਲ ਜਿਹੜੀ 8J ਧਾਰਾ ਹੈਗੀ ਹੈ ਜਿਹਦੇ 'ਚ ਮੇਰੀ ਸੂਚਨਾ ਦਿੱਤੀ ਜਾ ਸਕਦੀ ਸੀ ਜੇ ਪਬਲਿਕ ਦਾ ਇੰਟਰਸਟ ਹੋਵੇ, ਉਹਨੂੰ ਖਤਮ ਕਰ ਦਿੱਤਾ ਇਸ ਨੇ ਗੱਲ।
ਤੇ ਬਹੁਤ ਵੱਡੀ ਐਕਟਿਵਿਸਟ ਜਿਨ੍ਹਾਂ ਨੇ ਕਾਨੂੰਨ ਬਣਵਾਇਆ, ਉਦੋਂ ਲੜਦੇ ਰਹੇ, ਅੰਜਲੀ ਭਾਰਦਵਾਜ ਜੀ, ਉਹਨਾਂ ਦੀ ਮੈਂ ਇੱਕ ਇੰਟਰਵਿਊ ਪਿੱਛੇ ਸੁਣੀ। ਉਹ ਕਹਿ ਰਹੇ ਹੈ ਵੀ ਮੰਨ ਲਓ ਮੈਂ ਇੱਕ ਵੋਟਰ ਸੂਚੀ ਲੈਣਾ ਚਾਹੁੰਦਾ ਤਾਂ ਕਿ ਮੈਂ ਇਹ ਦੇਖ ਸਕਾਂ ਵੀ ਮੇਰੇ ਪਿੰਡ ਦੇ ਵਿੱਚ ਕਿਹੜੇ ਲੋਕ ਮਰਿਆਂ ਹੋਇਆਂ ਦੀਆਂ ਵੋਟਾਂ ਬਣੀਆਂ ਹੋਈਆਂ ਨੇ, ਕਿਹੜੇ ਲੋਕ ਜਿਹੜੇ ਇੱਥੇ ਰਹੇ ਹੀ ਨਹੀਂ ਰਹੇ 20 ਸਾਲ ਤੋਂ ਉਹਨਾਂ ਦੀਆਂ ਵੀ ਵੋਟਾਂ ਬਣੀਆਂ ਹੋਈਆਂ ਨੇ, ਜਾਂ ਕਿਹੜੇ ਲੋਕ ਨੇ ਜਿਹੜੇ ਇੱਥੇ ਰਹਿ ਰਹੇ ਆ ਪੱਕੇ ਤੌਰ ਤੇ ਪਰ ਉਹਨਾਂ ਦੀ ਵੋਟ ਹੀ ਨਹੀਂ ਬਣੀ। ਮੈਂ ਉਹ ਸੂਚੀ ਪੂਰੀ ਲੈਣੀ ਚਾਹੁੰਦਾ। ਹੁਣ ਉਹ ਕਹਿਣਗੇ ਵੀ ਇਹ ਤਾਂ ਉਹਨਾਂ ਦੀ ਨਿੱਜੀ ਡਾਟਾ, ਉਹ ਤੁਹਾਡੇ ਨਾਲ ਕਿਵੇਂ ਸਾਂਝਾ ਕਰਦੀ ਹੈ। ਫਿਰ ਇੱਕ ਹੋਰ ਹੈ, ਇੱਕ ਉਹਨੂੰ ਫਿਡਿਊਸ਼ਰੀ ਕਹਿੰਦੇ ਆ, ਮਤਲਬ ਜਿਹੜੀ ਹੈ ਡਾਟਾ ਫਿਡਿਊਸ਼ਰੀ। ਡਾਟਾ ਫਿਡਿਊਸ਼ਰੀ ਇਹ ਹੈ ਵੀ ਮੈਂ ਜਿਹੜਾ ਹੈ ਮੈਂ ਇੱਕ ਪੱਤਰਕਾਰ ਹਾਂ, ਅੱਗੇ ਪੱਤਰਕਾਰ ਲੈ ਸਕਦੇ ਸੀ ਡਾਟਾ। ਮੈਂ ਇੱਕ ਮਨਰੇਗਾ ਦਾ ਕੰਮ ਚੱਲਦਾ ਕਿਸੇ ਪਿੰਡ 'ਚ, ਮੈਂ ਉੱਥੇ ਜਾਂਦਾ, ਉੱਥੇ ਉਹਨਾਂ ਦੇ ਨਾਂ ਲਿਖ ਲੈਂਦਾ ਇੱਕ ਕਾਗਜ਼ ਦੇ ਉੱਤੇ ਵੀ ਆਹ ਆਹ ਬੰਦੇ ਆ, ਆਹ ਬੰਦੇ ਆ। ਤੇ ਮੈਂ ਕਿਤੇ ਕੋਈ ਮੰਗਦਾ ਸੂਚਨਾ ਜਾਂ ਮੈਂ ਆਪਣੇ ਕ੍ਰਾਸ ਚੈੱਕ ਕਰਦਾ ਵੀ ਜਿਹੜੇ ਬੰਦੇ ਤਾਂ ਅਸਲ ਕੰਮ ਕਰਦੇ ਆ ਉਹਨਾਂ 'ਚ ਤਾਂ ਅੱਧਿਆਂ ਦੇ ਨਾਂ ਹੀ ਹੈ ਨਹੀਂ ਰੋਸਟਰ ਦੇ ਵਿੱਚ ਤੇ ਦੂਜਿਆਂ ਦੇ ਕਿਸੇ ਹੋਰ ਦੇ ਨਾਂ ਪਏ ਆ। ਮੈਂ ਜਿੰਨਾ ਚਿਰ ਤਾਂ ਉਹ ਕਾਗਜ਼ ਤੇ ਲਿਖਿਆ ਓਨਾ ਚਿਰ ਤਾਂ ਕੋਈ ਗੱਲ ਨਹੀਂ। ਜਦੋਂ ਮੈਂ ਉਸ ਡਾਟੇ ਨੂੰ ਫੋਟੋ ਖਿੱਚ ਕੇ ਡਿਜੀਟਲ ਡਾਟਾ ਬਣ ਗਿਆ ਉਹ, ਤਾਂ ਉਹ ਉਹਨਾਂ ਦੀ ਪ੍ਰੋਟੈਕਸ਼ਨ ਆ ਗਈ ਤੇ ਉਹਦੇ ਨਾਲ ਮੈਨੂੰ 500 ਕਰੋੜ ਰੁਪਈਆ ਜੁਰਮਾਨਾ ਲਾਇਆ ਜਾ ਸਕਦਾ ਹੈ ਡਾਟਾ ਫਿਡਿਊਸ਼ਰੀ ਦੇ ਵਿੱਚ। ਜਾਣੀ ਤੁਸੀਂ ਸੁਣਿਆ ਹੋਊਗਾ ਇੱਕ ਵੀ ਜਿਹੜੀਆਂ ਕਈ ਗੱਲਾਂ ਤਾਂ ਮਤਲਬ ਜਾਣੀ ਤੁਸੀਂ ਜਿਹੜਾ ਬੰਦਾ এনवायरमेਂਟ ਖਰਾਬ ਕਰਦਾ ਹੈ ਨਾ ਦੇਸ਼ ਦਾ, ਉਹ ਵੀ RTI ਦੇ ਵਿੱਚ ਬਥੇਰੇ ਖੁਲਾਸੇ ਹੋਏ ਹੈ, ਉਹਨਾਂ ਨੂੰ ਜੁਰਮਾਨੇ ਹਜ਼ਾਰਾਂ 'ਚ ਹੈ ਜਿਹੜੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਆ। ਮੈਂ ਇੱਕ ਡਾਟਾ ਇਕੱਠਾ ਕਰ ਲਿਆ, ਹਿੰਮਤ ਕਰੀ ਹੈ, ਮੈਂ ਉਹਦੇ 'ਚ ਉਹਨਾਂ ਦਾ ਭਲਾ ਕਰਨਾ ਚਾਹੁੰਦਾ ਵੀ ਇਹਦੇ 'ਚ ਕਿੰਨੀ ਖਰਾਬੀ ਹੋ ਰਹੀ ਹੈ। ਉਹ ਕਿਉਂਕਿ ਮੈਂ ਇਹ ਕੰਮ ਕਰ ਰਿਹਾ, ਸਰਕਾਰ ਦੀ ਨਿਗਾਹ 'ਚ ਇਹ ਕੰਮ ਬਹੁਤ ਮਾੜਾ ਹੈ ਜਿਹੜਾ ਮੈਂ ਕਰਦਾ। ਇਹ ਡਾਟਾ ਫਿਡਿਊਸ਼ਰੀ ਦੇ ਵਿੱਚ ਆ ਕੇ 500 ਕਰੋੜ ਰੁਪਈਆ ਲਾਇਆ ਜਾ ਸਕਦਾ। ਤੁਸੀਂ ਕਿਸਾਨ ਘੋਲ ਵੇਲੇ ਦੇਖਿਆ ਹੋਊਗਾ, ਉਦੋਂ ਆਹ ਪਰਾਲੀ ਦੇ ਉੱਤੇ ਗੱਲ ਆਈ ਤਾਂ ਉਹਨਾਂ ਨੇ ਇੱਕ ਕਾਨੂੰਨ ਬਣਾਤਾ ਵੀ ਜਿਹੜੇ ਬੰਦੇ ਆਹ ਸਾੜਨਗੇ ਉਹਨਾਂ ਨੂੰ ਕਿੱਲੇ ਮਗਰ ਪਤਾ ਨਹੀਂ ਕਿੰਨੇ ਕਰੋੜ ਦਾ ਜੁਰਮਾਨਾ ਸੀ, ਸ਼ਾਇਦ ਹੁਣ ਮੈਂ ਐਗਜ਼ੈਕਟ ਅਮਾਉਂਟ ਭੁੱਲਿਆ ਹੋਇਆ, ਵੀ ਜਾਣੀ ਉਹ ਜ਼ਮੀਨ ਵੇਚ ਕੇ ਵੀ ਓਨਾ ਜੁਰਮਾਨਾ ਨਹੀਂ ਦੇ ਸਕਦਾ ਬੰਦਾ। ਇਸ ਕਿਸਮ ਦੀ ਗੱਲ ਜਿਹੜੀ ਹੈ, ਜਾਣੀ ਆਮ ਜਨਤਾ ਨੂੰ ਜਾਣਕਾਰੀ ਤੋਂ ਖਹਿੜਾ ਛਡਾਉਣ ਲਈ ਉਹ ਇਸ ਕਿਸਮ ਦੇ ਕਾਨੂੰਨ ਲੈ ਕੇ ਆਏ ਹੋਏ। ਕਹਿਣ ਨੂੰ, ਕਿਸਾਨਾਂ ਨੂੰ ਕਹਿਣ ਨੂੰ ਇਹ ਸੀ ਵੀ ਤੁਹਾਡੇ ਅਸੀਂ ਭਲਾ ਕਰ ਰਹੇ ਹਾਂ ਤਾਂ ਕਰਕੇ ਕਾਨੂੰਨ ਲਿਆਂਦੇ। ਜਿਹੜੇ ਮਜ਼ਦੂਰ ਨੇ ਉਹਨਾਂ ਦੇ ਕੋਡ ਭਲਾ ਕਰਨ ਦੇ ਨਾਂ ਤੇ ਲਿਆਂਦੇ ਗਏ ਹੈ। ਜਿਹੜਾ ਸੰਚਾਰ ਸਾਥੀ ਐਪ ਕੁਛ ਦਿਨ ਹਾਲ ਦੀ ਘੜੀ ਰੁਕ ਗਈ, ਉਹ ਵੀ ਸਾਡਾ ਭਲਾ ਕਰਨ ਲਈ ਸੀ ਤੇ ਆਹ ਵੀ ਸਾਡਾ ਭਲਾ ਕਰਨ ਲਈ ਹੈ। ਤੇ ਇਹ ਜਿਹੜਾ ਡਾਟਾ ਪ੍ਰੋਟੈਕਸ਼ਨ ਐਕਟ ਹੈਗਾ, ਇਸ ਡਾਟਾ ਪ੍ਰੋਟੈਕਸ਼ਨ ਐਕਟ ਦੇ ਬਹਾਨੇ ਨਾਲ RTI ਦਾ ਗਲਾ ਘੁੱਟਿਆ ਜਾ ਰਿਹਾ। ਇਹ ਮੈਂ ਕਹਿੰਦਾ।
ਬਹੁਤ ਸ਼ੁਕਰੀਆ ਜੀ, ਤੁਸੀਂ ਕਾਫੀ ਨਵੀਂ ਜਾਣਕਾਰੀ ਜਿਹੜੀ ਆ ਦਿੱਤੀ ਆ ਸਾਡੇ ਦਰਸ਼ਕਾਂ ਨੂੰ ਵੀ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਗਿੱਲ ਸਾਹਿਬ, ਧੰਨਵਾਦ।
ਤੁਸੀਂ ਦੇਖ ਰਹੇ ਹੋ Sangram TV, ਗੱਲ ਕਰੀਏ ਸੰਗਰਾਮਾਂ ਦੀ।